ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਵੈੜ ਆ ਗਈ ਵੀਰੋ, ਇੱਕ ਤਾਜੀ ਸੂਈ ਆ, ਚੰਗੇ ਰਿਕਾਰਡ ਵਾਲੀ ਦੱਸਦਾ ਵੀਰ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵੀਰੇ, ਠੀਕ ਠਾਕ ਜੀ।
ਹੋਰ ਸੁਣਾਓ?
ਵਧੀਆ ਵੀਰੇ, ਨਾਂ ਦੱਸਿਓ।
ਨਾਮ ਵੀਰ ਜੀ ਮੇਰਾ ਪ੍ਰੀਤ ਜੋ।
ਹਾਂਜੀ।
ਪਿੰਡ ਵੀਰ ਜੀ ਕੰਦੋਵਾਲੀ ਜੋ।
ਹਾਂਜੀ।
ਫੋਨ ਨੰਬਰ ਵੀਰ ਜੀ 734727 74260।
ਹਾਂਜੀ। ਠੀਕ ਹੈ ਜੀ।
ਹਾਂਜੀ।
ਤਾਂ ਇੱਕ ਹੀ ਵੈੜ ਆ ਗਈ ਆਪਣੇ ਕੋਲੇ, ਸੂਈ ਆ?
ਹਾਂਜੀ ਵੀਰ ਜੀ, ਇੱਕੋ ਹੀ ਆ, ਸੂਈ ਆ।
ਠੀਕ ਹੈ ਜੀ। ਤਾਂ ਆਪਣਾ ਵੀਰੇ ਦੁੱਧ ਕਿੰਨਾ ਹੁਣ ਇਹਦੇ ਥੱਲੇ?
ਦੁੱਧ ਵੀ 10-11 ਕਿਲੋ ਹੈਗਾ ਜੋ।
ਇਹ 11 ਲੀਟਰ ਹੈਗਾ।
ਹਾਂਜੀ।
ਤਾਂ ਸੂਈ ਕਿੰਨੇ ਕੁ ਦਿਨਾਂ ਦੀ ਵੀਰ?
ਸੂਈ ਵੀਰ ਜੀ ਹੋ ਗਏ 10-15 ਦਿਨ।
10-15 ਦਿਨ ਹੋ ਗਏ।
ਹਾਂਜੀ।
ਠੀਕ ਹੈ। ਤੇ ਬੱਚਾ ਕੀ ਪਾਲਿਆ ਨੇ ਵੀਰੇ?
ਵੱਛੀ ਆ ਗਈ ਵੀਰ ਜੀ ਮਗਰ।
ਮਗਰੇ ਦੇ ਵੱਛੀ ਆ ਗਈ ਆ।
ਹਾਂਜੀ।
ਤੇ ਖੋਲੀਏ ਵੈੜ, ਤੋਰ ਕੇ ਵਿਖਾਈਏ ਵੀਰੇ। ਵੇਖੋ ਵੀਰਿਓ, 10 ਤੋਂ 15 ਦਿਨ ਸੂਈ ਨੂੰ ਹੋ ਗਿਆ, ਮਗਰੇ ਦੇ ਵੱਛੀ ਆ ਗਈ ਆ, ਦੁੱਧ 11 ਲੀਟਰ ਵੀ ਦੱਸਦਾ। ਚੰਗੀ ਵੈੜ ਆ। ਬਾਕੀ ਵੀਰੇ ਚੈੱਕ ਕਰ ਲਓ ਫੇਸ ਕੁਆਲਿਟੀ ਵੀ ਤੇ ਤੋਰਾ ਤਾਰਾ ਚੈੱਕ ਕਰ ਲਓ। ਚੰਗੀ ਸੋਹਣੀ ਵੈੜ ਆ, ਵੱਡੇ ਪੱਲੇ 'ਚ ਵੀਰਿਓ, ਐ ਲੇਵਾ ਲੂਆ ਚੰਗਾ ਲੱਗਿਆ। ਚਵਾਈ ਚੂਈ ਕਿਵੇਂ ਦੀ ਵੀਰ ਜੀ?
ਮੈਂ ਚਵਾਈ ਵੀਰ ਜੀ ਇੱਕ ਨੰਬਰ ਆ ਪੂਰੀ ਫੁੱਲ ਪੂਰੀ ਆ।
ਠੀਕ, ਚੰਗੀ ਸੋਹਣੀ ਚਵਾਈ ਲੱਗੀ ਆ। ਤਾਂ ਬਾਕੀ ਵੀਰ ਜੀ ਅੱਗੇ ਵੀਰੇ ਪਸ਼ੂ ਉਦਣ ਵੀ ਤੁਸੀਂ ਕਿਹੜੇ ਵੇਚਦੇ ਹੋ, ਹੁੰਦੀ ਸੱਚਾਈ ਆ ਦੁੱਧ ਦੀ ਤੁਹਾਡੇ। ਇਹ ਨਹੀਂ ਆ ਕੋਈ ਵੀਰੇ ਨੇ ਕਹਿਤਾ 13-14 ਲੀਟਰ, 11 ਲੀਟਰ ਤਾਂ 11 ਹੀ ਦੱਸਿਆ ਵੀਰੇ, ਹਨਾ?
ਹਾਂਜੀ ਹਾਂਜੀ।
ਦੁੱਧੋਂ ਤਾਂ ਫਿਰ ਇਹ ਵਧੂਗੀ ਵੀਰੇ, ਹਨਾ?
ਹਾਂਜੀ, ਵਧੂਗੀ ਥੋੜੀ ਵੀਰ ਜੀ। ਦੁੱਧ ਕਰ 14-15 ਕਿਲੋ।
14-15 ਕਿਲੋ ਤਾਂ ਚਵਾਜੂ, ਹਨਾ? ਕਿਆ ਬਾਤ ਹੈ। ਵੇਖੋ ਵੀਰੇ, ਉਹ ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ, ਐ ਸੋਹਣਾ ਨੋਕ ਵਾਲਾ ਥਣ ਲੱਗਿਆ ਤੇ ਗੇਠ ਗੇਠ ਤੇ ਥਣ ਲੱਗਿਆ ਵੀਰੇ। ਚੰਗੀ ਸੋਹਣੀ ਵੈੜ ਆ ਤਾਂ ਲੰਮੀ ਬੇਲ ਆ। ਠੀਕ, ਐ ਚਵਾਈ ਚੁਈ ਇੱਕ ਨੰਬਰ ਵੀਰੇ ਲੱਗੀ।
ਹਾਂਜੀ ਹਾਂਜੀ ਵੀਰ ਜੀ। ਐ ਵੀਰ ਜੀ, ਸ਼ਾਮਾਂ ਨੂੰ ਪੂਰੀ ਓਕੇ ਬਣ ਜਾਣੀ।
ਠੀਕ ਹੈ।
ਟਾਈਮ ਵੀ 9:30 ਦਸ ਦਾ ਆਇਆ ਆ।
ਆ 9:30 ਦਾ।
ਸਵੇਰੇ ਚੁਆਈ ਕੀਤੀ ਜੀ 5 ਕੁ ਵਜੇ, ਵੀਡੀਓ ਬਣਾਉਣੀ ਸੀ ਤਾਂ ਟਾਈਮ ਨਾਲ ਕਰ ਲਈ ਥੋੜੀ ਜਿਹੀ ਚੁਆਈ।
ਅੱਛਾ ਜੀ,
ਵੀ ਸ਼ਾਮਾਂ ਨੂੰ ਚੰਗੀ ਬਣਦੀ ਆ।
ਠੀਕ ਆ। ਇਹ 9:30 ਤਾਈਂ ਕਰੀਬ ਟਾਈਮ ਆ। ਤਾਂ ਬਾਕੀ ਵੀਰਿਓ 6 ਵਜੇ ਦੀ, 5 ਵਜੇ ਦੀ ਵੀਰ ਕਹਿੰਦਾ ਚਵਾਈ ਕੀਤੀ ਆ ਤੇ ਸ਼ਾਮ ਤਾਈਂ ਕਾਫੀ ਵੈੜ ਬਣ ਜਾਂਦੀ ਆ ਤੇ ਵੱਡੀ ਵੈੜ ਆ ਵੀਰਿਓ, ਲੰਮੀ ਬੇਲ ਦੀ ਆ ਤੇ ਚੰਗੀ ਵੈੜ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਚਲੋ ਇਹ ਸਵੇਰ ਦਾ ਟਾਈਮ, ਪਸ਼ੂ ਭੁੱਖੇ ਭੱਖੇ ਵੀ ਆ, ਹਨਾ, ਥੋੜੇ ਪੱਠੇ ਪੁੱਠੇ ਪੈਣ ਵਾਲੇ ਆ।
ਹਾਂਜੀ ਵੀਰ ਜੀ।
ਬਾਕੀ ਵੀਰਿਓ ਵੈੜ ਬਹੁਤ ਸ਼ਾਨਦਾਰ ਆ, ਤਾਂ ਥਣ ਥੁਣ ਵੀ ਚੰਗਾ ਲੱਗਿਆ ਐ, ਨਾੜਾ ਨੂੜਾ ਕਾਇਮ ਆ। ਤਾਂ ਵੀਰੇ ਬੱਚਾ ਇਹਨੇ ਆਹ ਵੱਛੀ ਪਾ ਲਈ, ਹਨਾ? ਤੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦੇਣੀ ਇਹ ਵੈੜ?
ਹਾਂਜੀ ਵੀਰ ਜੀ। ਮੁੱਲ ਭਾਈ ਜੀ 55 ਕਰੀਏ, ਭਾਵੇਂ 60 ਕਰੀਏ, 45 ਦੀ ਦੇ ਦਈਏ ਵੀਰ ਜੀ।
ਹਾਂਜੀ ਹਾਂਜੀ, 45 ਦੀ।
ਹਾਂਜੀ।
ਠੀਕ ਹੈ, ਕਰ ਦਿਓ ਮਾਨਤਾਨ ਵਿੱਚ ਉਹਦੇ ਵੀਰੇ।
ਉਹ 40 ਦੀ ਜਾਣ ਦਾਂਗੇ ਵੀਰ ਜੀ।
40 ਦੀ ਫਾਨ।
ਹਾਂਜੀ ਵੀਰ ਜੀ।
ਕਿਆ ਬਾਤ ਹੈ ਜੀ। ਵੇਖੋ ਵੀਰਿਓ, 40,000 ਦੀ ਵੀਰ ਕਹਿੰਦਾ ਵੈੜ ਦੇ ਦਾਂਗੇ, ਵੱਡੀ ਵੈੜ ਜੋ ਲੰਮੀ ਬੇਲ ਦੀ ਆ। ਬਾਕੀ ਇਹ ਵੀਰੇ ਚਾਰੂ ਚੂਰੂ ਆ। ਚਲੋ ਇਹ ਸਵੇਰ ਦਾ ਟਾਈਮ ਆ, ਥੋੜੇ ਪਸ਼ੂ ਭੁੱਖੇ ਨੇ। ਬਾਕੀ ਥਣ ਥੁਣ ਚੰਗਾ ਲੱਗਿਆ, ਨਾੜਾ ਨੂੜਾ ਚੈੱਕ ਕਰ ਲਓ ਬਹਾਨੇ ਤੇ, ਐ ਲੇਵਾ ਲੂਆ ਚੰਗਾ ਘੈਂਟ ਲੱਗਿਆ ਜੀ।
ਤਾਂ ਛਾਂ
ਤੇ 40 ਦੀ ਵੀਰ ਜੀ ਕਿਤੇ ਮਿਲਣੀ ਨਹੀਂ ਇਦਾਂ ਦੀ ਵੈੜ ਹੈ।
ਬਿਲਕੁਲ ਰੇਟ ਵੀਰੇ ਜਾਇਜ਼ ਆ।
ਹਾਂਜੀ ਵੀਰ ਜੀ।
ਤਾਂ 40 ਚੋਂ ਵੀਰੇ ਕਰਦੀ ਮਾਨਤਾਨ, ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਮਾਨਤਾਨ ਕਰਦੀ 40 ਚੋਂ।
ਨਾ ਵੀਰ ਜੀ, ਕਰ ਦਾਂਗੇ ਵੀਰ ਜੀ, ਕੋਈ ਦੂਰੋਂ ਚੱਲ ਕੇ ਵੀਰ ਆਊਗਾ ਤੇ ਮਾਨ ਤਾਨ ਵੀਰ ਜੀ ਕਰ ਦਾਂਗੇ।
ਇੱਕ 40 ਚੋਂ ਹੋ ਜੂ ਹਨਾ।
ਹਾਂਜੀ।
ਤਾਂ ਇੱਕ ਵਾਰੀ ਤੋਰਾ ਵਿਖਾ ਦੀ ਦੂਰੇ ਦਾ ਵੀਰੇ।
ਖੋਲ ਦਿੰਦੇ ਵੀਰ ਜੀ।
ਵੇਖੋ ਵੀਰੇ, ਇੱਕ ਵਾਰੀ ਤੋਰਾ ਫੇਰ ਚੈੱਕ ਕਰ ਲਓ, ਵੱਡੇ ਪੱਲੇ 'ਚ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ, ਤੇ ਚੰਗੀ ਸੋਹਣੀ ਵੈੜ ਆ।
ਨਵਾਉਣ ਵਾਲੀ ਜੇ ਵੀਰ ਜੀ, ਨਵਾਈ ਨਹੀਂ ਜਦੋਂ ਮੈਂ ਟਾਈਮ
ਬਿਲਕੁਲ ਜੀ, ਆਹ ਥੋੜੀ ਨਵਾਉਣ ਵੀ ਵਾਲੀ ਆ ਵੈੜ ਜਿਸ ਵੀਰ ਨੇ ਕਿਹਾ ਥੋੜਾ। ਤਾਂ ਬਾਕੀ ਵੀਰੇ ਲੇਵਾ ਲੂਆ ਚੈੱਕ ਕਰ ਲਓ, ਚੰਗਾ ਸੋਹਣਾ ਲੇਵਾ ਲੱਗਿਆ, ਥਣ ਥੁਣ ਵੀ ਚੰਗਾ ਆ ਗਿਆ ਵੈੜ ਨੂੰ। ਘੁਮਾ ਲਓ ਜੀ।
ਸ਼ਾਮਾਂ ਨੂੰ ਵੀਰ ਜੀ ਚੰਗੀ ਬਣ ਜਾਂਦੀ ਹੈ
ਠੀਕ ਹੈ,
ਇਹਦੇ 9-10 ਦਾ ਟਾਈਮ ਹੋਇਆ।
ਸੋਹਣਾ ਥਣ ਲੱਗਿਆ ਚਵਾਈ ਵਾਲਾ ਵੀਰਿਓ, ਤੇ ਚੰਗੀ ਸੋਹਣੀ ਵੈੜ ਆ। ਠੀਕ ਆ ਜੀ। ਤਾਂ ਹੁਣ 11 ਲੀਟਰ ਦੁੱਧ ਆ ਗਿਆ ਵੀਰੇ।
ਹਾਂਜੀ ਵੀਰ ਜੀ, ਠੰਡਾ ਕਰਕੇ ਪੂਰਾ ਜੀ 11 ਕਿਲੋ ਕਹਿਣ ਵੀਰ ਜੀ, ਭਾਵੇਂ 15 ਕਹਿ ਜੀ, 16 ਕਹਿ ਜੀ, ਪਰ ਵੱਛੀ ਦੁੱਧ ਕਰ ਜਾਊਗੀ 15-16, ਬਸ ਕੰਮ ਸੱਚਾਈ ਦਾ ਦੱਸਣਾ।
ਬਿਲਕੁਲ ਵੀਰੇ, ਨਹੀਂ ਸੱਚਾਈ ਹੈ ਜੀ।
ਹਾਂਜੀ ਵੀਰ ਜੀ।
ਤਾਂ ਬਾਕੀ ਵੇਖ ਲਓ ਵੀਰੇ, ਹਜੇ ਸਵੇਰ ਸਵੇਰ ਦਾ ਟਾਈਮ ਆ, ਸ਼ਾਮ ਤਾਈਂ ਕਾਫੀ ਵੀਰ ਕਹਿੰਦਾ ਵੈੜ ਬਣ ਜਾਂਦੀ ਆ। ਥਣ ਥੂਣ ਇਹਨੂੰ ਚੰਗਾ ਲੱਗਿਆ। ਤਾਂ ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਵੀਰ ਮੋੜੂਗਾ ਨਹੀਂ, ਛੋਟ ਛਾੜ ਹੋਰ ਹੋ ਜੂ 40 ਚੋਂ ਹਨਾ ਵੀਰੇ।
ਹਾਂਜੀ ਵੀਰ ਜੀ, ਹੋ ਜਾਊਗੀ।
ਠੀਕ ਆ ਜੀ। ਤਾਂ ਆਪਣਾ ਨਾਮ ਦੱਸ ਦਿਓ ਵੀਰੇ ਫਿਰ।
ਨਾਮ ਜੀ ਮੇਰਾ ਪ੍ਰੀਤ ਜੋ, ਪਿੰਡ ਕੰਦੋਵਾਲੀ ਜੋ, ਫੋਨ ਨੰਬਰ 7347274260।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
74260।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।